ਗੁਰੂ ਪਿਆਰ ਵਾਲਿਓ, ਅੱਜ ਭਾਦੋਂ ਦੀ ਸੰਗਰਾਂਦ ਸੋਲਾਂ ਤਰੀਕ ਵਾ ਤੇ ਮਹਾਰਾਜ ਨੇ ਇਹਦੇ ਵਿੱਚ ਉਪਦੇਸ਼ ਦਿੱਤਾ ਕਿ ਭਾਦੋਂ ਭਰਮ ਭੁਲਾਣੀਆਂ। ਜਿਸ ਤਰ੍ਹਾਂ ਭਾਦੋਂ ਦਾ ਮਹੀਨਾ ਇੱਕ ਭੁਲੇਖਾ ਪਾਉਂਦਾ ਵਾ, ਹੁਣੇ ਗਰਮੀ, ਹੁਣੇ ਠੰਡੀ ਹਵਾ ਆ ਗਈ, ਹੁਣੇ ਧੁੱਪ ਲੱਗੀ ਸੀ, ਹੁਣੇ ਬੱਦਲ ਆ ਗਿਆ, ਮੀਂਹ ਪੈਣ ਲੱਗ ਪਿਆ। ਇਹਨੂੰ ਕਾਣਾ ਮੀਂਹ ਪੈਣਾ, ਧੁੱਪ ਲੱਗੀ ਜੀ ਕਈ ਵਾਰੀ ਮੀਂਹ ਪੈ ਜਾਂਦਾ, ਇੱਥੇ ਮੀਂਹ ਪੈ ਜਾਂਦਾ, ਉਹ ਉਹ ਪਰਲਾ ਹਿੱਸਾ ਰਹਿ ਜਾਂਦਾ। ਇਹਨਾਂ ਨੇ ਭਾਦੋ ਦੋ ਤਰ੍ਹਾਂ ਦਾ ਜਿਹੜਾ ਰੁੱਤ ਹੋਵੇ, ਠੰਡੀ ਵੀ ਹੋਵੇ, ਕਦੀ ਗਰਮੀ ਲੱਗ ਜੇ, ਕਦੀ ਕੁਛ ਹੋ ਜੇ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਭਾਦੋਂ ਭਰਮ ਭੁਲਾਣੀਆਂ, ਬੰਦਾ ਵੀ ਹੁਣੇ ਠੰਡਾ ਹੁਣੇ ਹੀ ਗਰਮ। ਜਿਹੜਾ ਬੰਦਾ ਭਰਮ 'ਚ ਜੀਂਦਾ ਹੈ ਨਾ, ਹੁਣੇ ਹੀ ਠੰਡਾ ਹੁਣੇ ਹੀ ਗਰਮ, ਹੁਣੇ ਦਾਨੀ ਹੁਣੇ ਹੀ ਬੇਈਮਾਨ, ਪਲ ਪਲ ਦੇ ਵਿੱਚ ਬਦਲ ਜਾਂਦਾ ਹੈ। ਹੁਣੇ ਹੀ ਮਿੱਤਰ ਹੁਣੇ ਹੀ ਵੈਰੀ, ਪਲ ਪਲ ਦੇ ਵਿੱਚ ਬਦਲਦਾ ਹੈ। ਕਿਉਂ ਬਦਲਦਾ ਹੈ? ਮਹਾਰਾਜ ਕਹਿੰਦੇ ਇਹ ਭਰਮ 'ਚ ਵਾ ਤੇ ਭਰਮੇ ਸੁਰ ਨਰ ਦੇਵੀ ਦੇਵਾ, ਬੜੇ ਵੱਡੇ ਵੀ ਦੇਵੀ ਦੇਵਤੇ ਸਭ ਭਰਮਾਂ 'ਚ ਜੀ ਰਹੇ। ਮਹਾਰਾਜ ਕਹਿੰਦੇ ਭਰਮ ਭਰਮ ਮਾਨੁਖ ਡਹਿਕਾਵੈ, ਮਨੁੱਖ ਵੀ ਭਰਮ 'ਚ ਵਾ ਤੇ ਭਰਮ 'ਚ ਹੁੰਦਾ ਏ ਜਿਹੜਾ ਭੁੱਲਿਆ ਹੋਵੇ। ਭਾਦੋਂ ਭਰਮ ਭੁਲਾਣੀਆਂ। ਤੇ ਕਿਸ ਨੂੰ ਭੁੱਲਿਆ ਹੋਇਆ ਵਾ? ਪਰਮੇਸ਼ਰ ਦੇ ਭੁੱਲਿਆ ਹੋਇਆ ਵਾ, ਇਹ ਸਭ ਕੁਝ ਹੋ ਰਿਹਾ ਹੈ, ਕਿਉਂਕਿ ਬੰਦੇ ਦੀ ਚੇਤਾ ਸ਼ਕਤੀ ਜਿਹੜੀ ਆ ਉਹ ਕੰਮ ਨਹੀਂ ਕਰ ਰਹੀ, ਸੁਰਤ ਕੰਮ ਨਹੀਂ ਕਰ ਰਹੀ। ਬਾਹਰ ਕਹਿੰਦੇ ਫਿਰ ਜਦੋਂ ਭਰਮ ਵਾ, ਭੁੱਲਿਆ ਹੋਇਆ ਵਾ, ਫਿਰ ਭਾਦੋਂ ਆ, ਫਿਰ ਦੋ ਆ। ਤੇ ਕਿਉਂ ਭੁੱਲਿਆ ਹੋਇਆ ਵਾ ਤੇ ਕਿਉਂ ਭਰਮ ਵਿੱਚ ਆ? ਦੂਜੇ ਲੱਗਾ ਹੇਤ। ਇਹ ਜਿਹੜਾ ਹੇਤ ਸ਼ਬਦ ਵਾ ਨਾ, ਇਸੇ ਮਹੀਨੇ ਵਿੱਚ ਦੋ ਵਾਰੀ ਆਉਂਦਾ ਹੈ।
ਸੇ ਭਾਦੋਂ ਨਰਕ ਨ ਪਾਈਏ ਗੁਰ ਰੱਖਣ ਵਾਲਾ ਹੇਤ। ਕਹਿਣ ਲੱਗੇ ਕੁਝ ਕੁਝ ਬੰਦੇ ਧਰਤੀ ਤੇ ਨੇ ਜਿਨ੍ਹਾਂ ਨੂੰ ਰੱਬ ਨਾਲ ਪਿਆਰ ਵਾ, ਨਾਮ ਨਾਲ ਪਿਆਰ ਵਾ, ਗੁਰੂ ਨਾਲ ਪਿਆਰ ਵਾ, ਸੰਗਤ ਪਿਆਰੀ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਇਹ ਚੀਜ਼ਾਂ ਪਿਆਰੀਆਂ ਨਾ, ਬਾਣੀ ਪਿਆਰੀ ਆ, ਹਮਾਰੀ ਪਿਆਰੀ, ਹੇਤ ਮੈਨੇ ਪਿਆਰ ਹੀ, ਉਹ ਮਹਾਰਾਜ ਕਹਿੰਦੇ ਫਿਰ ਨਰਕਾਂ ਤੋਂ ਬਚ ਜਾਣਗੇ। ਸੇ ਭਾਦੋਂ ਨਰਕ, ਉੱਤੇ ਕਿਹਾ ਦੂਜੇ ਲੱਗਾ ਹੇਤ, ਥੱਲੇ ਮਾਰਨ ਅਖੀਰ ਤੇ ਕਹਿਣਾ ਕਿ ਸੇ ਭਾਦੋਂ ਨਰਕ ਨਾ ਪਾਈਏ। ਕਿਉਂ? ਗੁਰ ਰੱਖਣ ਵਾਲਾ ਹੇਤ। ਜਿਹੜਾ ਤੇਰਾ ਗੁਰੂ ਨਾਲ ਪਿਆਰ ਪੈ ਗਿਆ, ਨਾਮ ਨਾਲ ਪਿਆਰ ਪੈ ਗਿਆ, ਰੱਬ ਨਾਲ ਪਿਆਰ ਪੈ ਗਿਆ, ਤੈਨੂੰ ਹੁਣ ਨਰਕਾਂ ਤੋਂ ਇਹ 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 ਪਿਆਰ ਹੀ ਰੱਖੇਗਾ। ਤੇ ਇਸ ਧਰਤੀ ਦੇ ਉੱਤੇ ਸਭ ਤੋਂ ਵੱਧ ਜੇ ਕੁਝ ਹੇਤ ਕਰਦਾ ਹੈ, ਮੋਹ ਕਰਦਾ ਹੈ, ਤੇ ਚੁਰਾਸੀ ਲੱਖ ਜੂਨ ਤੋਂ ਸਭ ਤੋਂ ਵੱਧ ਬੰਦਾ ਇਸ ਧਰਤੀ ਦਾ ਮੋਹ ਕਰਦਾ ਹੈ। ਮੇਰਾ ਪਿੰਡ, ਮੇਰਾ ਦੇਸ਼, ਹਾਂਜੀ, ਮੇਰਾ ਧਰਮ, ਹਰ ਥਾਂ 'ਤੇ ਮੇਰਾ ਧਰਮ, ਇਹ ਮੈਂ ਜੋੜਦਾ ਹੈ। ਕੋਈ ਪੰਛੀ ਨੇ ਕਦੇ ਨਹੀਂ ਕਿਹਾ ਕਿ ਮੈਂ ਇਸ ਦੇਸ਼ ਦਾ ਰਹਿਣ ਵਾਲਾ ਵਾਂ, ਮੈਨੂੰ ਇਸ ਧਰਮ ਉੱਤੇ ਮਾਣ ਵਾ, ਮੈਨੂੰ ਇਸ ਵਤਨ ਉੱਤੇ ਮਾਣ ਵਾ। ਹਾਂਜੀ, ਜਿੱਦਾਂ ਕੱਲ੍ਹ ਵੀ ਪੰਦਰਾਂ ਅਗਸਤ ਲੰਘ ਕੇ ਗਈ ਆ ਦੋ ਹਜ਼ਾਰ ਚੌਵੀ, ਹੋਈ ਬਰਬਾਦੀ ਆ ਤੇ ਲੋਕੀ ਮਨਾਉਂਦੇ ਆਜ਼ਾਦੀ ਆ। ਸੌ ਸਾਲ ਆਪਾਂ ਕੁੱਟ ਖਾਧੀ, ਆਂਹਦੇ ਨੇ ਸੌ ਜੁੱਤੀਆਂ ਖਾਣੀਆਂ ਕਿ ਸੌ ਗੰਢੇ ਖਾਣੇ, ਉਹ ਦੋਵੇਂ ਚੀਜ਼ਾਂ ਖਾਧੀਆਂ ਆਪਾਂ। ਉਹ ਸਾਨੂੰ ਕੁੱਟ ਕੇ ਗਏ, ਬਰਬਾਦ ਕਰਕੇ ਗਏ, ਸਾਡੇ ਰਾਜ ਦੀ ਰਾਜ ਦਾ ਸਿੰਘਾਸਣ ਵੀ ਲੈ ਗਏ, ਸੋਨੇ ਦੀ ਕੁਰਸੀ ਵੀ ਲੈ ਗਏ, ਉਹਦੀ ਔਲਾਦ ਵੀ ਲੈ ਗਏ, ਸਿੱਖਾਂ ਤੋਂ ਉਹਨਾਂ ਨੂੰ ਈਸਾਈ ਬਣਾ ਦਿੱਤਾ, ਉਹਨਾਂ ਦੀਆਂ ਹੱਡੀਆਂ ਵੀ ਨਹੀਂ ਇੱਥੇ ਲੱਭੀਆਂ, ਇੰਨੀ ਬਰਬਾਦੀ ਹੋਈ। ਤੇ ਉਸ ਬਰਬਾਦੀ ਨੂੰ ਲੋਕੀ ਕਹਿੰਦੇ ਆਜ਼ਾਦੀ ਹੋਈ ਹੈ। ਸਾਹਿਬ ਕਹਿੰਦੇ ਇਸ ਧਰਤੀ 'ਤੇ ਦੂਜੇ ਲੱਗਾ ਹੇਤ, ਇਹ ਬੰਦਾ ਇਸ ਧਰਤੀ ਦੇ ਨਾਲ ਹੇਤ ਬੜਾ ਕਰਦਾ ਹੈ, ਮੋਹ ਬੜਾ ਕਰਦਾ ਹੈ ਆਪਣੇ ਪਰਿਵਾਰ ਨਾਲ, ਸੰਸ ਆਪਣੇ ਇਲਾਕੇ ਨਾਲ, ਧਰਮ ਨਾਲ, ਦੇਸ਼ ਨਾਲ। ਬਾਕੀ ਜੀਅ ਜੰਤੂ ਨਹੀਂ ਦੇਸ਼ ਨਾਲ ਮੋਹ ਕਰਦੇ ਨਾ।
ਇਹ ਗੁਲਾਮ ਬੰਦੇ ਹੀ ਤਾਂ ਆਜ਼ਾਦੀਆਂ ਮਨਾਉਂਦੇ ਨੇ, ਪੰਛੀ ਤੇ ਵੈਸੇ ਹੀ ਆਜ਼ਾਦ ਵਾ। ਤਾਂ ਉਹਨਾਂ ਨੂੰ ਉਹਨਾਂ ਨੂੰ ਆਜ਼ਾਦੀ ਮਨਾ ਕੇ ਖੁਸ਼ੀ ਖੁਸ਼ੀ ਥੋੜ੍ਹਾ ਕੋਈ ਮਿਲਦੀ। ਨਾ ਨਾ ਨਾ। ਜੰਮਿਆ ਕੋਈ ਆ ਤੇ ਖੁਸ਼ੀ ਕੋਈ ਮਨਾਉਣ ਦਿਆ। ਜਿਹੜਾ ਜੰਮਿਆ ਉਹ ਥੋੜ੍ਹਾ ਜੰਮੇ ਦੀ ਖੁਸ਼ੀ ਮਨਾਉਣ ਦਿਆ, ਉਹ ਤਾਂ ਰੋਣ ਦਿਆ। ਕੱਲ੍ਹ ਇੱਕ ਵੀਡੀਓ ਆਈ ਗੁਜਰਾਤ ਤੋਂ, ਉਹ ਕਿਸੇ ਦੇ ਘਰ ਪੋਤਾ ਜੰਮਿਆ ਤੇ ਉਹ ਕਿਤੇ ਦਿਹਾੜਾ ਦਿਹੂੜਾ ਜੇ ਕੋਈ ਮਨਾਉਂਦਾ ਜਿਹੜਾ ਕਰਦੇ ਹੁੰਦੇ ਆ, ਬਹੁਤਾ ਹੀ ਨੱਚੀ ਜਾਵੇ, ਅਟੈਕ ਹੋ ਗਿਆ ਤੇ ਮਰ ਗਿਆ, ਚੱਲ ਉਹਦਾ ਮਨਾਇਆ ਗਿਆ ਦਿਹਾੜਾ। ਜੰਮਿਆ ਕੋਈ ਆ ਤੇ ਜੰਮਿਆ, ਜਨਮ ਕਿਸੇ ਨੇ ਲਿਆ ਤੇ ਖੁਸ਼ੀਆਂ ਕੋਈ ਮਨਾਉਣ ਦਿਆ, ਮਰਿਆ ਕੋਈ ਆ ਤੇ ਰੋਣ ਕੋਈ ਦਿਆ। ਹਾਂਜੀ, ਆਪਣੇ ਤੇ ਨਹੀਂ ਕਦੀ ਰੋਏ। ਇੱਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ ਜਿਨਹੁ ਪਿਰਹੋਂ ਵਿਛੋੜੀ। ਮੈਂ ਮਰ ਜਾਣਾ ਵਾਂ, ਇਸ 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 ਦਾ ਤੇ ਮੈਨੂੰ ਦੁੱਖ ਹੀ ਨਹੀਂ ਆ। ਬੰਦੇ ਨੇ ਹਰੇਕ ਨੇ ਮਰਨਾ ਹੀ ਆ ਨਾ, ਇਸ ਮਰਨ ਦਾ ਬੰਦੇ ਨੂੰ ਦੁੱਖ ਹੀ ਨਹੀਂ ਆ, ਇਹ ਰੋਂਦਾ ਹੀ ਨਹੀਂ ਗਾ ਮੈਂ ਮਰ ਜਾਣਾ, ਮੈਂ ਸੰਸਾਰ ਛੱਡ ਜਾਣਾ, ਪਰਿਵਾਰ ਛੱਡ ਜਾਣਾ ਵਾ, ਦੌਲਤਾਂ ਸ਼ੋਹਰਤਾਂ ਸਭ ਛੱਡ ਜਾਣੀਆਂ ਵਾ, ਤੇ ਬੰਦਾ ਰੋਂਦਾ ਹੀ ਨਹੀਂ ਹੈ। ਤੇ ਕਿਸੇ ਜਦੋਂ ਕੋਈ ਮਰਦਾ ਹੈ ਨਾ, ਉਦੋਂ ਰੋਂਦਾ ਹੈ। ਤੁਮ ਰੋਵੋਗੇ ਉਸ ਕੋ ਤੁਮ ਕੋ ਕੌਣ ਰੋਸੀ। ਤੈਨੂੰ ਕੌਣ ਰੋਏਗਾ, ਤੂੰ ਤੇ ਉਹਦੇ ਵਾਸਤੇ ਰੋ ਪਿਆ, ਤੈਨੂੰ ਵੀ ਕੋਈ ਰੋਊਗਾ? ਨਹੀਂ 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 ਨਹੀਂ। ਮਹਾਰਾਜ ਕਹਿੰਦੇ ਦੂਜੇ ਲੱਗਾ ਹੇਤ, ਇਹਦਾ ਮੋਹ ਬੜਾ ਵਾ ਸੰਸਾਰ ਦੇ ਨਾਲ, ਤੇ ਜਦੋਂ ਹੇਤ ਪੈ ਜੇ ਨਾ ਸੰਸਾਰ ਨਾਲ, ਮਹਾਰਾਜ ਕਹਿੰਦੇ ਤੇ ਅਗਲਾ ਬਚਨ ਆ ਵੀ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਇਹ ਧਰਤੀ ਤੇ ਤੂੰ ਜਿੰਨੇ ਮਰਜ਼ੀ ਕਾਰਜ ਕਰ ਲੈ, ਲੱਖਾਂ ਤਰ੍ਹਾਂ ਦਾ ਸ਼ਿੰਗਾਰ ਕਰ ਲੈ ਤੂੰ, ਪਰ ਅਸਲੀਅਤ ਦਾ ਪਤਾ ਕਿੱਦਣ ਲੱਗਣਾ? ਪੱਗਾਂ ਬੰਨ੍ਹ ਲੈਂਦੇ ਆਪਾਂ, ਕੋਟ ਪਾ ਲੈਂਦੇ, ਸੋਨਾ ਸਾਨਾ ਪਾ ਕੇ ਤੇ ਬੜਾ ਕੁਝ ਕਰਦੇ, ਦੇਹ ਨੂੰ ਸ਼ਿੰਗਾਰਦੇ ਆ ਨਾ ਆਪਾਂ, ਤੇ ਇਹਦੀ ਅਸਲੀਅਤ ਕਿੱਦਣ ਪਤਾ ਲੱਗਦੀ ਆ? ਅਸੀਂ ਆਪਣੇ ਅਸਲੀਅਤ ਨੂੰ ਲੁਕਾਉਣ ਵਾਸਤੇ ਕੰਮ ਕਰਦੇ ਹਾਂ। ਜਿੱਦਾਂ ਧਰਮੀ ਬੰਦੇ ਧਰਮ ਦੇ ਕੱਪੜੇ ਪਾ ਲੈਂਦੇ ਆ, ਮਾਲਾ ਫੜ ਲੈਂਦੇ ਆ, ਧਰਮ ਸਥਾਨਾਂ 'ਤੇ ਬਹਿ ਜਾਂਦੇ ਆ ਆਪਣੇ ਆਪ ਨੂੰ ਧਰਮੀ ਸਾਬਤ ਕਰਨ ਵਾਸਤੇ, ਸੱਜਣ ਠੱਗ ਵਾਂਗੂ। ਤੇ ਬਾਬੇ ਨੇ ਅਸਲੀਅਤ ਦੱਸੀ ਜਾ ਕੇ, ਸੱਜਣਾ ਇਹ ਕੀ ਹੋ ਰਿਹਾ ਹੈ?
ਤੇ ਜਿਹੜੇ ਅਸੀਂ ਆਹ ਸ਼ਿੰਗਾਰ ਸ਼ਿੰਗੂਰ ਜਿਹਾ ਕਰਦੇ ਹਾਂ, ਸੋਨਾ ਗਹਿਣਾ ਕੱਪੜੇ ਦੇਹੀ ਤੇ ਕਰਦੇ ਹਾਂ। ਤੇ ਮਹਾਰਾਜ ਕਹਿੰਦੇ ਇਸ ਦੇਹੀ ਦੀ ਅਸਲੀਅਤ ਕੀ ਆ? ਇਹ ਕਾਇਆ ਮੈਂ ਰੁਲਦੀ ਦੇਖੀ ਜਿਉ ਧਰ ਉੱਪਰ ਛਾਰੋ। ਇਹ ਸਵਾਹ ਵਾ ਜਿਹਨੂੰ ਤੂੰ ਸ਼ਿੰਗਾਰਨ ਦਿਆ ਨਾ, ਇਹ ਮਿੱਟੀ ਆ। ਮਾਟੀ ਕੋ ਪੁੱਤਰਾ ਕੈਸੇ ਨ ਚਿੱਤ ਹੈ। ਮਹਾਰਾਜ ਕਹਿੰਦੇ ਫਿਰ ਇਸ ਦੇਹ ਦਾ ਤੈਨੂੰ ਆਖੀਰ ਤੇ ਪਤਾ ਲੱਗਣਾ ਜਿਤ ਦਿਨ ਦੇਹ ਬਿਨਸਸੀ। ਇਹ ਜਦੋਂ ਸਾਹ ਸਾਹ ਵਿੱਚੋਂ ਨਿਕਲ ਗਏ ਨਾ, ਤੇ ਜਿਸ ਦੇਹ ਨੂੰ ਤੂੰ ਇੰਨਾ ਸ਼ਿੰਗਾਰਿਆ, ਹਾਂਜੀ, ਇਹ ਤੂੰ ਆਪਣੀ ਅਸਲੀਅਤ ਨੂੰ ਲੁਕਾਉਣ ਵਾਸਤੇ ਜਿੱਦਾਂ ਕੋਈ ਚੀਜ਼ ਪਈ ਉਹਨੂੰ ਆਪਾਂ ਲੁਕਾ ਲੈਂਦੇ ਹਾਂ ਨਾ, ਮਹਾਰਾਜ ਕਹਿੰਦੇ ਤੂੰ ਅਸਲੀਅਤ ਲੁਕਾ ਕੇ ਰੱਖੀ ਕੱਪੜਿਆਂ ਦੇ ਵਿੱਚ, ਤੇ ਜਿੱਦਣ ਇਹਦੀ ਅਸਲੀਅਤ ਪ੍ਰਗਟ ਹੋਈ ਦੇਹ ਦੀ, ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ, ਉਸੇ ਵੇਲੇ, ਇਹ ਨਹੀਂ ਵੀ ਛੇ ਮਹੀਨੇ ਬਾਅਦ ਕਹਿਣਗੇ, ਨਾ ਨਾ, ਉਸੇ ਵੇਲੇ। ਤਿਤ ਵੇਲੇ ਕੈਸਨ ਪ੍ਰੇਤਾ। ਪ੍ਰੇਤ ਕਿਉਂ ਕਹਿੰਦੇ ਆ? ਜਦੋਂ ਮਹਾਂਪੁਰਖਾਂ ਦੀਆਂ ਦੇਹਾਂ ਛੁੱਟਦੀਆਂ, ਗੁਰੂ ਪੀਰਾਂ ਪੈਗੰਬਰਾਂ ਦੀਆਂ ਦੇਹਾਂ ਛੁੱਟਦੀਆਂ, ਛੁੱਟਣੀਆਂ ਤਾਂ ਸਾਰਿਆਂ ਦੀਆਂ ਹੀ ਐ। ਲੋਕੀ ਦੇਹਾਂ ਨੂੰ ਵੇਖਣ ਜਾਂਦੇ ਆ, ਤੇ ਅਸੀਂ ਸਾਡੀਆਂ ਦੇਹਾਂ ਜਿਉਂ ਛੁੱਟਦੀਆਂ ਲੋਕੀ ਵੇਂਹਦੇ ਹੀ ਨਹੀਂ, ਪ੍ਰੇਤ ਵਾ, ਮੂੰਹ ਢੱਕ ਦਿਓ ਇਹਦਾ। ਮਰਨੇ ਕਲ ਮੇ ਪ੍ਰੇਤ ਜਿਨੀ ਰਾਮ ਨਾ ਜਾਤਾ, ਸਤਜੁਗ ਪਰ ਪਰਮਹੰਸ ਵਿਚਾਰੀ, ਦੁਆਪਰ ਤੇਤੇ ਮਾਨਸ ਵਰਤੇ, ਵਿਰਲੇ ਹਉਮੈ ਮਾਰੀ। ਪਹਿਲੋਂ ਹੰਸ ਸੀ, ਉਦੋਂ ਸਤਜੁਗ ਸੀ, ਉਦੋਂ ਹੰਸ ਸੀ, ਫਿਰ ਮਨੁੱਖ ਬਣਿਆ, ਫਿਰ ਦੇਵਤਾ ਬਣ ਗਿਆ, ਦੇਵਤੇ ਤੋਂ ਫਿਰ ਹੁਣ ਇਸ ਵੇਲੇ ਕਲਯੁੱਗ, ਹੁਣ ਪ੍ਰੇਤ ਬਣਿਆ ਫਿਰਦਾ ਬੰਦਾ। ਕਲੀ ਅੰਦਰ ਨਾਨਕਾ ਪੁੱਤ ਜਨੂਰਾ ਧੀ ਜਨੂਰੀ, ਇਹ ਸਭ ਪ੍ਰੇਤ ਇਕੱਠੇ ਹੋਏ ਨੇ, ਪ੍ਰੇਤਾਂ ਦੇ ਟੱਬਰ ਇਕੱਠੇ ਹੋਏ ਨੇ। ਬਿਨ ਨਾਵੇਂ ਜਗ ਕੰਬਲਾ ਫਿਰੇ, ਕਲ ਮੇ ਪ੍ਰੇਤ ਜਿਨੀ ਰਾਮ ਨਾ ਪਛਾਤਾ। ਜਿਹਨੇ ਰਾਮ ਨੂੰ ਨਹੀਂ ਜਾਣਿਆ, ਨਾਮ ਨੂੰ ਨਹੀਂ ਜਾਣਿਆ, ਉਹ ਤਾਂ ਪ੍ਰੇਤ ਵਾ। ਤੇ ਪ੍ਰੇ ਆਪਣੇ ਪ੍ਰੇਤਪੁਣੇ ਨੂੰ ਲੁਕਾਉਣ ਵਾਸਤੇ ਅਸੀਂ ਬੜਾ ਸ਼ਿੰਗਾਰਦੇ ਹਾਂ ਦੇਹੀ ਨੂੰ। ਮਹਾਰਾਜ ਕਹਿੰਦੇ ਜਿੱਦਣ ਤੂੰ ਨਾ ਰਿਹੋ ਦੇਹੀ ਵਿੱਚ, ਤੇਰੀ ਅਸਲੀਅਤ ਉਦਣ ਪ੍ਰਗਟ ਹੋਣੀ ਹੈ। ਤੇ ਉਸੇ ਵੇਲੇ ਕਹਿ ਦੇਣਾ ਪ੍ਰੇਤ ਜੇ, ਪ੍ਰੇਤ ਜੇ, ਕੱਢ ਦੋ, ਕੱਢ ਲਓ, ਲੈ ਜਾਓ, ਫੜ ਲਓ, ਫੜ ਲਓ ਜਾਣੀ। ਤੇ ਮਹਾਰਾਜ ਕਹਿੰਦੇ ਹੋਣਾ ਕੀ, ਉਹ ਪਕੜ ਚਲਾਇਨ ਦੂਤ ਜਮ।
ਤੇ ਤੈਨੂੰ ਫੜ ਕੇ ਖੜਨਾ ਹੀ। ਇਸ ਗੱਲ ਨੂੰ ਬੰਦਾ ਨਹੀਂ ਮੰਨਦਾ ਵੀ ਮੈਨੂੰ ਕਿਸੇ ਨੇ ਫੜਨ ਵੀ ਆਉਣਾ। ਨਾ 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 ਨਾ, ਜਿੱਦਾਂ ਮਰਜ਼ੀ ਭੱਜਾ ਫਿਰ, ਜੋ ਮਰਜ਼ੀ ਕਰਦਾ ਫਿਰ। ਮਹਾਰਾਜ ਕਹਿੰਦੇ ਜੂੰ ਪਕੜ ਚਲਾਇਨ ਦੂਤ ਜਮ ਤੇ ਕਿਸੇ ਨਾ ਦੇਨੀ ਭੇਤ। ਤੇ ਇਹ ਨਹੀਂ ਪਤਾ ਲੱਗਣਾ ਵੀ ਕਿਹੜੇ ਥਾਣੇ ਵਾਲੇ ਫੜ ਕੇ ਲੈ ਗਏ ਆ। ਆਪਾਂ ਨੇ ਸਦਰ ਥਾਣੇ ਤੋਂ ਆਏ ਬੰਦੇ ਫੜ ਕੇ ਲੈ ਗਏ, ਫਲਾਣੇ ਥਾਣੇ ਤੋਂ ਆਏ ਸੀ ਉਹ ਬੰਦੇ ਫੜ ਕੇ ਲੈ ਗਏ। ਇਹ ਦੂਤ ਕਿੱਥੋਂ ਆਏ ਆ ਤੇ ਕਿੱਥੇ ਫੜ ਕੇ ਲੈ ਕੇ ਇਹਨਾਂ ਜਾਣਾ, ਮਹਾਰਾਜ ਪਤਾ ਨਹੀਂ ਤੈਨੂੰ ਲੱਗਣਾ। ਹਾਂ, ਬੈਠੇ ਤੇ ਝੂਠਾ ਰੁਦਨ ਹੋਆ ਦਿਵਾਲੇ ਖਿਨ ਮੇ ਭਇਆ ਪਰਾਇਆ। ਰੋਵਾਂਗੇ ਤੇ ਜ਼ਰੂਰ ਆਲੇ ਦੁਆਲੇ ਬੈਠ ਕੇ, ਪਰ ਇਹ ਨਹੀਂ ਪਤਾ ਵੀ ਉਹ ਕਿਹੜੇ ਫੜ ਕੇ ਲੈ ਗਏ, ਕੌਣ ਫੜ ਕੇ ਲੈ ਗਿਆ, ਨਾ ਇਹ ਨਹੀਂ ਪਤਾ ਲੱਗਣਾ। ਮਹਾਰਾਜ ਕਹਿੰਦੇ ਵੇਖ, ਹੁਣ ਤੀਜੀ ਵਾਰੀ ਹੇਤ ਸ਼ਬਦ ਆਉਣਾ। ਛੱਡ ਖੜੋਤੇ ਖਿਨੇ ਮਾਹੇ ਜਿਨ ਸੋ ਲੱਗਾ ਹੇਤਾ। ਮਹਾਰਾਜ ਕਹਿੰਦੇ ਤੇਰੀ ਅਸਲੀਅਤ ਉਦਣ ਪ੍ਰਗਟ ਹੋਣੀ ਆ, ਇਹਨਾਂ ਨੇ ਤੈਨੂੰ ਛੱਡ ਕੇ ਪਰਾਂ ਹੋ ਜਾਣਾ। ਲੱਕੜਾਂ 'ਤੇ ਰੱਖ ਕੇ ਪਰਾਂ ਹੋ ਜਾਂਦੇ ਲੋਕੀ, ਮੜੀਆਂ 'ਚ ਛੱਡ ਕੇ ਆ ਪਰਾਂ ਹੋ ਜਾਂਦੇ ਲੋਕੀ, ਪਾਣੀਆਂ 'ਚ ਰੋੜ ਕੇ ਹੱਡੀਆਂ ਨੂੰ ਲੋਕੀ ਪਰਾਂ ਹੋ ਜਾਂਦੇ ਨੇ, ਸਾਰੇ ਪਰਾਂ ਹੋ ਜਾਂਦੇ ਨੇ। ਮੰਨਦੇ ਛੱਡ ਖੜੋਤੇ ਖਿਨੇ ਮਾਹੇ, ਕੌਣ? ਜਿਨ ਸੋ ਲੱਗਾ ਹੇਤ, ਦੂਜੇ ਲੱਗਾ ਹੇਤ, ਗੁਰ ਰੱਖਣ ਵਾਲਾ ਹੇਤ। ਕੱਲ੍ਹ ਵੀ ਗੁਰੂ ਤੇਗ ਬਹਾਦਰ ਜੀ ਦਾ ਵਾਕ ਆਇਆ ਸੀ ਵੀ ਜਗਤ ਮੈਂ ਝੂਠੀ ਦੇਖੀ ਪ੍ਰੀਤ। ਮਹਾਰਾਜ ਕਹਿੰਦੇ ਸੰਸਾਰ ਉੱਤੇ ਬੰਦਾ ਪਰਿਵਾਰ ਤੋਂ ਬਿਨਾਂ ਜੀ ਨਹੀਂ ਸਕਦਾ। ਸੰਸਾਰ ਭੈਣਾਂ ਭਰਾਵਾਂ ਤੋਂ ਬਿਨਾਂ ਇੱਕ ਬੰਦਾ ਸਮਾਜਿਕ ਪ੍ਰਾਣੀ ਹੈ, ਅਤੇ ਸਮਾਜਿਕ ਪ੍ਰਾਣੀ ਨੂੰ ਸਮਾਜਿਕ ਸਮਾਜ ਦੇ ਵਿੱਚ ਰਹਿ ਕੇ ਜੀਣਾ ਪੈਣਾ। ਤਾਂ ਪ੍ਰੀਤ ਤਾਂ ਹੋਊਗੀ ਧੀਆਂ ਨਾਲ ਵੀ, ਪੁੱਤਰਾਂ ਨਾਲ ਵੀ, ਦੋਸਤਾਂ ਨਾਲ, ਪ੍ਰੀਤ ਤਾਂ ਪਾਉਣੀ ਪੈਣੀ ਆ। ਮਹਾਰਾਜ ਕਹਿੰਦੇ ਇਹ ਪ੍ਰੀਤ ਤੇਰੀ ਝੂਠੀ ਆ, ਇਸ ਤੋਂ ਬਿਨਾਂ ਚੱਲਣੀ ਨਹੀਂ ਜ਼ਿੰਦਗੀ ਪ੍ਰੀਤ ਤੋਂ ਬਿਨਾਂ। ਪਰ ਪ੍ਰੀਤ ਇਹ ਝੂਠੀ ਹੈ। ਸੱਚੀ ਪ੍ਰੀਤ ਜਿਹੜੀ ਹੈ ਨਾ, ਉਹ ਮਹਾਰਾਜ ਕਹਿੰਦੇ ਉਹ ਰੱਬ ਦੀ ਹੈ। ਇਸ ਦੀ ਵੀ ਲੋੜ ਵਾ, ਇਹ ਝੂਠੀ ਪ੍ਰੀਤ ਦੀ ਵੀ ਲੋੜ ਵਾ, ਤਾਂ ਹੀ ਤਾਂ ਸਮਾਜ ਚੱਲ ਰਿਹਾ ਹੈ। ਤੇ ਕਹਿੰਦੇ ਜਿੱਦਣ ਫਿਰ ਰੱਬ ਨਾਲ ਪ੍ਰੀਤ ਪੈ ਜਾਂਦੀ ਹੈ ਨਾ ਗੂੜ੍ਹੀ, ਗੁਰ ਰੱਖਣ ਵਾਲਾ ਹੇਤ, ਫਿਰ ਸਮਾਜ ਉੱਤੇ ਬੰਦਾ ਚੱਲਦਾ ਤੇ ਉੱਦਾਂ ਹੀ ਆ, ਪਹਿਲੇ ਵਾਂਗੂ ਹੀ ਆ, ਪਰ ਮੋਹ ਤੋਂ ਬਿਨਾਂ ਹੋ ਕੇ ਚੱਲਦਾ ਹੈ, ਮੋਹ ਤੋਂ ਬਿਨਾਂ ਹੋ ਕੇ ਜੀਂਦਾ। ਧੰਨ ਗੁਰੂ ਤੇਗ ਬਹਾਦਰ ਤੁਰ ਪਏ ਨੇ ਅਨੰਦਪੁਰ ਸਾਹਿਬ ਤੋਂ, ਤੇ ਇੱਕੋ ਇੱਕ ਪੁੱਤਰ ਵਾ, ਕੋਈ ਮੋਹ ਥੋੜ੍ਹਾ ਕੀਤਾ ਹੈ।
ਅਨੰਦਪੁਰ ਆਪਣੀ ਹੱਥੀਂ ਵਸਾਇਆ, ਆਪਣੀ ਹੱਥੀਂ ਬਣਾਇਆ, ਕੋਈ ਛੱਡਣ ਲੱਗਿਆ ਮੋਹ ਥੋੜ੍ਹਾ, ਕੋਈ ਰੋਇਆ ਥੋੜ੍ਹੇ ਕੋਈ, ਮੋਹ ਤੇ ਰਵਾਉਂਦਾ ਹੈ। ਮਹਾਰਾਜ ਕਹਿੰਦੇ ਇਹਨਾਂ ਨੇ ਛੱਡ ਦੇਣਾ ਜਿਨ੍ਹਾਂ ਨਾਲ ਤੇਰਾ ਹੇਤ ਲੱਗਾ ਸੀ, ਤੇ ਤੂੰ ਇਹ ਪਹਿਲਾਂ ਪਹਿਲਾਂ ਛੱਡਣ ਤੋਂ ਨਾ ਦੇਹ ਤੋਂ ਦੇਹ ਨੂੰ ਤੂੰ ਰੱਬ ਨਾਲ ਹੇਤ ਪਾ ਲਾ। ਸੇ ਭਾਦੋਂ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਹੇਤ। ਤੇ ਮਹਾਰਾਜ ਨੇ ਇੱਕ ਗੱਲ ਕਹੀ ਹੈ ਵੀ ਹੇਤ ਰੋਗ ਕਾ ਸਗਲ ਸੰਸਾਰਾ। ਇਹ ਜਿਹੜਾ ਹੇਤ ਵਾ ਨਾ, ਇਹ ਰੋਗ ਵਾ ਤੇ ਰੋਗ ਸਾਰਿਆਂ ਨੂੰ ਚਿੰਬੜਿਆ ਹੋਇਆ ਵਾ। ਰੋਗੇ ਜਨਮੇ ਰੋਗੇ ਮਰਨਾ, ਰੋਗੇ ਫਿਰ ਫਿਰ ਜੂਨੀ ਭਵੇ। ਮੰਨਦੇ ਨਾ ਵਾਸ਼ਨਾ ਬੱਧਾ ਆਵੇ ਜਾਵੇ, ਮੋਹ ਹੀ ਤੇ ਸੰਸਾਰ ਤੇ ਲੈ ਕੇ ਆਇਆ ਹੈ। ਤੇ ਮਹਾਰਾਜ ਕਹਿੰਦੇ ਤੂੰ ਬੜੇ ਦਾਅਵੇ ਕਰਦਾ ਆਪਣਿਆਂ ਦੇ ਕਿ ਮੇਰੇ ਆ, ਤੂੰ ਬੜਾ ਮੋਹ ਕਰਦਾ ਏ, ਇਹ ਮੇਰੇ ਆ। ਗੁਰੂ ਅਰਜਨ ਸਾਹਿਬ ਕਹਿੰਦੇ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕੇ। ਮਹਾਰਾਜ ਕਹਿੰਦੇ ਫਿਰ ਇਹ ਇਹਨਾਂ ਨੇ ਛੱਡ ਦੇਣਾ ਜਿੰਨ ਜਿਨ੍ਹਾਂ ਨਾਲ ਤੇਰਾ ਬਹੁਤ ਮੋਹ ਲੱਗਾ ਹੈ। ਹੱਥ ਮਰੋੜੇ ਤਨ ਕੱਪੇ ਸਿਆਹੋਂ ਹੋਵਾ ਸ਼ੇਤਾਂ। ਮੁਰਦੇ ਦਾ ਰੰਗ ਬਦਲ ਜਾਂਦਾ ਹੈ, ਸਿਆਹ ਤੋਂ ਸੇਤ ਹੋ ਜਾਂਦਾ, ਚਿੱਟਾ ਹੋ ਜਾਂਦਾ ਹੈ। ਤੇ ਹੱਥ ਪੈਰ ਵੀ ਮੁੜ ਜਾਂਦੇ ਨੇ, ਮੁੜ ਕੇ ਸਿੱਧੇ ਥੋੜ੍ਹਾ ਹੁੰਦੇ। ਜਿੱਦਾਂ ਮੁਰਦੇ ਦੇ ਪ੍ਰਾਣ ਨਿਕਲ ਜਾਣ, ਉੱਦਾਂ ਹੀ ਮੁੜ ਕੇ ਮੁਰਦਾ ਪਿਆ ਰਹਿੰਦਾ, ਸਿੱਧਾ ਥੋੜ੍ਹਾ ਹੁੰਦਾ ਹੈ। ਹਵਾ ਨਿਕਲ ਗਈ, ਮਹਾਰਾਜ ਕਹਿੰਦੇ ਫਿਰ ਇਸ ਤਰ੍ਹਾਂ ਦੇ ਨਾਲ ਤੇਰੀ ਸਰੀਰ ਦੀ ਹਾਲਤ ਹੋ ਜਾਣੀ ਆ। ਤੇ ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤਾ। ਮਹਾਰਾਜ ਕਹਿੰਦੇ ਤੂੰ ਜੋ ਬੀਜਿਆ ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ। ਜੋ ਤੂੰ ਇਸ ਸਰੀਰ ਅੰਦਰ ਬੀਜਿਆ ਏ, ਗੁਰੂ ਦਾ ਮੋਹ ਬੀਜਿਆ ਕਿ ਸੰਸਾਰ ਦਾ ਮੋਹ ਬੀਜਿਆ ਏ? ਨਾਮ ਖੇਤੀ ਬੀਜੋ ਭਾਈ ਕਿ ਵਪਾ ਪਾਪ ਬੀਜੇ ਹੋਏ ਨੇ, ਕੀ ਬੀਜਿਆ ਤੂੰ? ਉਹੀ ਪ੍ਰਗਟ ਹੋਣਾ ਜੋ ਬੀਜਿਆ ਹੈ। ਕਰਮਾ ਸੰਦੜਾ ਖੇਤ ਹੈ। ਤੇ ਅਖੀਰ ਤੇ ਫਿਰ ਮਹਾਰਾਜ ਕਹਿੰਦੇ ਨਾਨਕ ਪ੍ਰਭ ਸ਼ਰਨਾਗਤੀ। ਗੁਰੂ ਅਰਜਨ ਸਾਹਿਬ ਕਹਿੰਦੇ ਐ ਪਰਮੇਸ਼ਰ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਪ੍ਰਭ ਸ਼ਰਨਾਗਤੀ।
ਤੇ ਫਿਰ ਕਰ ਕੀ, ਅਸੀਂ ਤੇ ਤੇਰੀ ਸ਼ਰਨ ਚ ਆਏ, ਤੇ ਤੂੰ ਕੀ ਕਰ ਹੁਣ? ਚਰਨ ਬੋਹਿਥ ਪ੍ਰਭ ਦੇਤਾ, ਜਿਹੜਾ ਤੇਰਾ ਪਿਆਰ ਵਾ, ਤੇਰੇ ਚਰਨ ਵਾ, ਇਹ ਜਹਾਜ਼ ਵਾ, ਚਰਨ ਬੋਹਿਥ। ਸਾਡੇ ਉੱਤੇ ਕਿਰਪਾ ਕਰ, ਆਪਣੇ ਚਰਨਾਂ ਕਮਲਾਂ ਦਾ ਪਿਆਰ ਦੇ। ਤੇ ਚਰਨਾਂ ਕਮਲਾਂ ਦਾ ਪਿਆਰ ਹੀ ਇਹ ਜਹਾਜ਼ ਵਾ ਤੇ ਇਹ ਸੰਸਾਰ ਰੂਪੀ ਹੇਤ ਤੋਂ ਪਾਰ ਲੰਘਣ ਵਾਸਤੇ ਨਾਮ ਜਹਾਜ਼ ਹੈ। ਮਹਾਰਾਜ ਕਹਿੰਦੇ ਨਾਨਕ ਨਾਮ ਜਹਾਜ਼ ਹੈ, ਆਪਾਂ ਪੜ੍ਹਦੇ ਹਾਂ ਨਾ। ਮਹਾਰਾਜ ਕਹਿੰਦੇ ਫਿਰ ਚਰਨ ਬੋਹਿਥ ਪ੍ਰਭ ਦੇਤ, ਕਰ ਕਿਰਪਾ ਪਰਮੇਸ਼ਰ ਆਪਣੇ ਚਰਨਾਂ ਦਾ ਆਸਰਾ ਦੇ ਸਾਨੂੰ। ਤੇ ਜਿਨ੍ਹਾਂ ਨੂੰ ਚਰਨਾਂ ਦਾ ਆਸਰਾ ਮਿਲਦਾ, ਮਹਾਰਾਜ ਕਹਿੰਦੇ ਸੇ ਭਾਦੋਂ ਨਰਕ ਨਾ ਪਾਈਏ। ਉਹ ਤੇ ਜਿਹੜੇ ਜਮਦੂਤ ਆਏ ਫੜ ਕੇ ਲੈ ਗਏ, ਪਤਾ ਨਹੀਂ ਕਿੱਥੇ ਲੈ ਗਏ। ਤੇ ਮਹਾਰਾਜ ਕਹਿੰਦੇ ਪਰ ਕੁਝ ਉਹ ਬ- ਵਿਅਕਤੀ ਵੀ ਨੇ ਜਿਹੜੇ ਇਸ ਨਰਕਾਂ ਤੋਂ ਬਚ ਜਾਂਦੇ ਨੇ। ਕੌਣ ਬਚਦੇ ਨੇ? ਗੁਰ ਰੱਖਣ ਵਾਲਾ ਹੇਤਾ, ਜਿਨ੍ਹਾਂ ਨੇ ਗੁਰੂ ਨਾਲ ਪਿਆਰ ਕੀਤਾ ਹੈ, ਬਾਬਾ ਦੀਪ ਸਿੰਘ ਜੀ ਨੇ ਕੀਤਾ ਹੈ। ਹਾਂਜੀ, ਇਹ ਜਿੰਨੇ ਪੁਰਾਤਨ ਗੁਰਸਿੱਖ ਨੇ, ਭਾਈ ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਭਾਈ ਉਦਾਸੀ, ਬਾਬਾ ਬੁੱਢਾ ਜੀ ਨੇ ਕੀਤਾ, ਭਾਈ ਤਾਰੂ ਪੋਪਟ ਨੇ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਵੀ ਕੀਤਾ ਉਹਨਾਂ ਉਹਨਾਂ ਨੂੰ ਗੁਰੂ ਨੇ ਤਾਰਿਆ। ਮਹਾਰਾਜ ਨੇ ਤਿੰਨ ਵਾਰੀ ਇਸ ਵਿੱਚ ਹੇਤ ਦਾ, ਮੋਹ ਦਾ ਜ਼ਿਕਰ ਕੀਤਾ ਹੈ। ਦੂਜੇ ਲੱਗਾ ਹੇਤ ਤੇ ਜਿਨ ਸੋ ਲੱਗਾ ਹੇਤ ਤੇ ਗੁਰ ਰੱਖਣ ਵਾਲਾ ਹੇਤ। ਗੁਰੂ ਕਿਰਪਾ ਕਰੇ, ਆਪਣਾ ਪਿਆਰ ਬਖਸ਼ੇ।
ਗੁਰ ਪ੍ਰਸਾਦਿ।
ਜਦੋਂ ਮਨ ਜਾਗ ਗਿਆ ਰਹਿਮਤ ਹੋ ਗਈ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਜਿੰਨਾ ਚਿਰ ਮਨ ਨਹੀਂ ਜਾਗਦਾ, ਮਨ ਸੁੱਤਾ ਹੈ, ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਤਾਰ।
ਸਾਰੇ ਸਾਰੇ ਥੋੜਾ ਕੋਈ ਜਾਗਦੇ, ਕੋਈ ਜਾਗਦਾ
ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ, ਸਹਸ ਸਿਆਣਪਾ ਲੱਖ ਹੋਵੇ ਤਾਂ ਇਕ ਨਾ ਚੱਲੈ ਨਾਲ।
ਤੇ ਜੋ ਜਾਗਤ ਰਵੇ ਸੋ ਬਸਤ ਆਪਣੀ ਲਵੇ।